ਲਓ ਜੀ, ਸੋਨੀਆ ਮਾਨ ਕਹਿੰਦੀ ਸੀ ਕਿ ਆਮ ਆਦਮੀ ਪਾਰਟੀ ਦੇ ਵਿੱਚ ਮੈਨੂੰ ਲੱਗਦਾ ਏ ਕਿ ਜਿਹੜੇ ਅਕਾਲੀ ਦਲ ਤੋਂ ਤੇ ਕਾਂਗਰਸ ਤੋਂ ਕੱਢੇ ਲੋਕ ਨੇ, ਉਹ ਸ਼ਾਮਲ ਹੋ ਜਾਂਦੇ ਨੇ, ਉਹਨਾਂ ਨੂੰ ਆਮ ਆਦਮੀ ਪਾਰਟੀ ਆਪਣੇ ਵਿੱਚ ਸ਼ਾਮਲ ਕਰ ਲੈਂਦੀ ਆ। ਤੇ ਉਹ ਇੱਥੋਂ ਤੱਕ ਵੀ ਕਹਿੰਦੀ ਸੀ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੁਣ ਰਹਿ ਹੀ ਨਹੀਂ ਗਈ, ਮੈਨੂੰ ਤਾਂ ਹੁਣ ਵਿਸ਼ਵਾਸ ਜਿਹਾ ਨਹੀਂ ਰਿਹਾ ਆਮ ਆਦਮੀ ਪਾਰਟੀ ਤੇ। ਪਰ ਹੁਣ ਆਮ ਆਦਮੀ ਪਾਰਟੀ ਸੋਨੀਆ ਮਾਨ ਨੇ ਖੁਦ ਜੁਆਇਨ ਕਰ ਲਈ ਆ। ਤੁਹਾਨੂੰ ਸੋਨੀਆ ਮਾਨ ਦਾ ਇਹ ਬਿਆਨ ਵੀ ਸੁਣਾਉਂਦੇ ਆ ਤੇ ਨਾਲੇ ਇਹਦੇ ਤੇ ਆਪਾਂ ਅੱਗੇ ਹੋਰ ਗੱਲਬਾਤ ਕਰਦੇ ਆ ਤੇ ਨਾਲੇ ਤੁਹਾਨੂੰ ਸੋਨੀਆ ਮਾਨ ਦਾ ਉਹ ਬਿਆਨ ਸੁਣਾਉਂਦੇ ਆ ਜਦੋਂ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਸੋਨੀਆ ਮਾਨ ਆਮ ਆਦਮੀ ਪਾਰਟੀ ਜੁਆਇਨ ਕਰਨ ਜਾ ਰਹੀ ਆ। ਕਾਫੀ ਰੌਲਾ ਪਿਆ ਸੀ 2021 ਦੇ ਵਿੱਚ ਇਸ ਗੱਲ ਦਾ। ਤਾਂ ਉੱਥੇ ਫਿਰ ਸੋਨੀਆ ਮਾਨ ਨੇ ਖੁਦ ਲਾਈਵ ਹੋ ਕੇ ਸੋਸ਼ਲ ਮੀਡੀਆ ਦੇ ਉੱਪਰ ਆਪਣਾ ਬਿਆਨ ਪਾਇਆ ਸੀ ਕਿ ਮੇਰੇ ਤੇ ਇਲਜ਼ਾਮ ਲੱਗ ਰਹੇ ਨੇ, ਮੈਨੂੰ ਫੇਮ ਪਾਉਣ ਦੀ ਕੋਈ ਜ਼ਰੂਰਤ ਨਹੀਂ। ਜੇਕਰ ਮੈਂ ਲੋਕਾਂ ਦੇ ਵਿੱਚ ਕਿਸਾਨੀ ਧਰਨੇ ਦੇ ਵਿੱਚ ਆ ਕੇ ਫੇਮ ਹਾਸਲ ਕਰਕੇ ਪਾਰਟੀਆਂ ਹੀ, ਪੋਲੀਟੀਕਲ ਪਾਰਟੀਆਂ ਹੀ ਜੁਆਇਨ ਕਰਨੀਆਂ ਹੁੰਦੀਆਂ ਤਾਂ ਮੈਨੂੰ ਇੱਥੇ ਆਉਣ ਦੀ ਕੋਈ ਜ਼ਰੂਰਤ ਨਹੀਂ ਸੀ। ਮੈਂ ਇੱਕ ਐਕਟਰ ਸੀ ਤਾਂ ਮੈਂ ਫੇਰ ਸਿੱਧਾ ਹੀ ਜਾ ਕੇ ਪਾਰਟੀ ਕੋਈ ਨਾ ਕੋਈ ਜੁਆਇਨ ਕਰ ਲੈਂਦੀ। ਤੁਹਾਨੂੰ ਦੋਨੇ ਬਿਆਨ ਸੋਨੀਆ ਮਾਨ ਦੇ ਸੁਣਾਉਂਦੇ ਆ। ਪਹਿਲਾਂ ਸੁਣੋ ਸੋਨੀਆ ਮਾਨ ਦੇ ਇਹ ਦੋਨੇ ਬਿਆਨ।
ਮੈਨੂੰ ਇਹ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਇਸ ਟਾਈਮ ਦੇ ਉੱਤੇ ਜਿਹੜੇ ਅਕਾਲੀ ਦਲ ਔਰ ਕਾਂਗਰਸ ਦੇ ਕੱਢੇ ਹੋਏ ਲੋਕੀ ਨੇ, ਜਿਹੜੇ ਜਿਨ੍ਹਾਂ ਨੂੰ ਕੋਈ ਰਾਹ ਨਹੀਂ ਲੱਭਦਾ, ਸੋ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਲੈਂਦੇ ਨੇ ਜਾ ਕੇ। ਸੋ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਰਹਿ ਹੀ ਨਹੀਂ ਗਈ, ਆਮ ਲੋਕਾਂ ਦੀ ਪਾਰਟੀ ਮੰਨੀ ਗਈ ਸੀਗੀ। ਸੋ ਮੇਰਾ ਉਹ ਤੋਂ ਵਿਸ਼ਵਾਸ ਉੱਠ ਗਿਆ ਇਹ ਸਾਰੀਆਂ ਗੱਲਾਂ ਕਰਕੇ। ਬਹੁਤ ਹਰਟ ਹੋਇਆ ਮੈਨੂੰ ਅੱਜ ਇਹ ਸਾਰੀਆਂ ਗੱਲਾਂ ਸੁਣ ਕੇ, because ਮੈਂ ਐਕਸਪੈਕਟ ਨਹੀਂ ਕੀਤਾ ਸੀਗਾ ਆਪਣੇ ਲੋਕਾਂ ਤੋਂ। ਚਲੋ ਚੈਨਲ ਤੇ ਕਿਸੇ ਨੇ ਵੀ ਝੂਠੀਆਂ ਖਬਰਾਂ ਲਾਈਆਂ ਲਾਈਆਂ, ਬਟ ਮੈਂ ਲੋਕਾਂ ਤੋਂ ਐਕਸਪੈਕਟ ਨਹੀਂ ਕੀਤਾ ਸੀਗਾ ਕਿ ਤੁਸੀਂ ਲੋਕੀ ਮੇਰੇ ਬਾਰੇ ਇਹੋ ਜਿਹੀਆਂ ਟਿੱਪਣੀਆਂ ਰੱਖੋਗੇ, ਇਹੋ ਜਿਹਾ ਬੋਲੋਗੇ। ਫਿਰ ਤੁਸੀਂ ਲੋਕੀ ਕਿਉਂ ਨਹੀਂ ਬੋਲਦੇ ਉਹਨਾਂ ਲੋਕਾਂ ਬਾਰੇ? ਸਭ ਤੋਂ ਜ਼ਿਆਦਾ ਪਤਾ ਕਿਹਦੇ 'ਚ ਹੁੰਦਾ ਆ? ਫਿਲਮਾਂ 'ਚ ਹੁੰਦਾ ਆ, ਬਾਲੀਵੁੱਡ ਦੇ ਵਿੱਚ ਵੀ ਹੁੰਦਾ ਆ। ਜਿਹੜੀਆਂ ਮੈਂ ਫਿਲਮਾਂ ਛੱਡ ਕੇ ਆਈ ਆ, ਆਪਣਾ 13 ਸਾਲ ਦਾ ਕਰੀਅਰ, 13 ਇਅਰਸ ਬੰਬੇ ਦਾ ਛੱਡ ਕੇ ਇੱਥੇ ਬੈਠੀ ਆ ਕਿਸਾਨੀ ਮੋਰਚੇ ਦੇ ਵਿੱਚ। ਕਾਹਦੇ ਵਾਸਤੇ ਮੈਂ? ਕਿਉਂਕਿ ਮੈਂ ਕਿਸਾਨ ਦੀ ਧੀ ਆ। ਜੇ ਮੈਂ ਪੋਲਿਟਿਕਸ ਦੇ ਵਿੱਚ ਆਉਣਾ ਹੁੰਦਾ ਤੇ ਮੈਂ, ਕਲਾਕਾਰ ਵੀ ਪੋਲਿਟਿਕਸ ਦੇ ਵਿੱਚ ਆਉਂਦੇ ਆ। ਮੈਂ ਆਪਣੀਆਂ ਫਿਲਮਾਂ ਕਰਨ ਦੇ ਬਾਅਦ ਵੀ ਐਜ਼ ਅ ਕਲਾਕਾਰ ਪੋਲਿਟਿਕਸ ਜੁਆਇਨ ਕਰ ਸਕਦੀ ਹਾਂ। ਮੈਨੂੰ ਕੋਈ ਕਿਸਾਨੀ ਅੰਦੋਲਨ ਦੇ ਵਿੱਚ ਆਉਣ ਦੀ ਲੋੜ ਨਹੀਂ ਸੀ, ਐਕਟਿਵ ਹੋਣ ਦੀ ਲੋੜ ਨਹੀਂ ਸੀਗੀ। ਸਾਰੇ ਜਿੰਨੇ ਆਪਣੇ ਇੱਥੋਂ ਮੈਨੂੰ ਲੱਗਦਾ ਮਾਝੇ ਦੇ ਤੇ ਜਿੰਨੇ ਆ ਸਾਰੇ ਮੋਹਾਲੀ ਤੋਂ ਆ, ਆਹ ਤੇ ਸਾਰੇ ਬੈਠੇ ਆ ਸਿੰਘੂ ਬਾਰਡਰ ਦੇ ਉੱਤੇ ਤੇ ਸੋਨੀਆ ਮਾਨ ਟਿੱਕਰੀ ਬਾਰਡਰ ਤੇ ਬੈਠੀ, ਜਿੱਥੇ ਹਰਿਆਣਾ ਬੈਠਾ ਹੋਇਆ ਆ। ਮਤਲਬ ਮੈਨੂੰ ਨਾ ਇੰਨਾ ਦੁੱਖ ਲੱਗਾ।
ਦੋਸਤੋ, ਤੁਸੀਂ ਸੁਣ ਲਏ ਸੋਨੀਆ ਮਾਨ ਦੇ ਦੋਨੇ ਬਿਆਨ। ਤੁਹਾਨੂੰ ਇਹਨਾਂ ਬਿਆਨਾਂ ਬਾਰੇ ਕੀ ਲੱਗਦਾ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ। ਜਦੋਂ ਦਾ ਸੋਨੀਆ ਮਾਨ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ ਤਾਂ ਵੱਖ-ਵੱਖ ਤਰ੍ਹਾਂ ਦੀਆਂ ਲੋਕਾਂ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਫੈਲ ਰਹੀਆਂ ਨੇ। ਕੁਝ ਲੋਕ ਕਹਿ ਰਹੇ ਨੇ ਚੰਗਾ ਕੀਤਾ ਸੋਨੀਆ ਮਾਨ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਕੁਝ ਲੋਕ ਤਿੱਖੀਆਂ ਟਿੱਪਣੀਆਂ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਪਿਛਲੇ ਲੰਬੇ ਸਮੇਂ ਤੋਂ ਇਹ ਚਰਚਾ ਛਿੜ ਰਹੀ ਸੀ, ਗੱਲਾਂ ਆ ਰਹੀਆਂ ਸੀ ਕਿ ਸੋਨੀਆ ਮਾਨ ਆਮ ਆਦਮੀ ਪਾਰਟੀ ਜੁਆਇਨ ਕਰਨ ਜਾ ਰਹੀ ਆ, ਤਾਂ ਸਮੇਂ-ਸਮੇਂ ਤੇ ਸੋਨੀਆ ਮਾਨ ਨੇ ਆ ਕੇ ਨਾਰਾਜ਼ਗੀ ਜ਼ਾਹਰ ਕੀਤੀ ਸੀ, ਕਿਹਾ ਸੀ ਕਿ ਮੇਰੀਆਂ ਝੂਠੀਆਂ ਜਿਹੜੀਆਂ ਖਬਰਾਂ ਨੇ ਉਹ ਫੈਲਾਈਆਂ ਜਾ ਰਹੀਆਂ ਨੇ। ਲੋਕਾਂ ਤੇ ਵੀ ਤਿੱਖੇ ਤੰਜ ਕਸੇ ਸੀ ਸੋਨੀਆ ਮਾਨ ਨੇ ਕਿ ਮੈਂ ਲੋਕ ਸੇਵਾ ਕਰ ਰਹੀ ਹਾਂ, ਕਿਸਾਨੀ ਅੰਦੋਲਨ ਵਿੱਚ ਗਈ ਹਾਂ ਤੇ ਮੈਨੂੰ ਹੀ ਲੋਕ ਮੇਰੇ ਬਾਰੇ ਝੂਠੀਆਂ ਅਫਵਾਹਾਂ ਫੈਲਾ ਰਹੇ ਨੇ। ਤਾਂ ਹੁਣ ਜਾ ਕੇ ਜਿਹੜਾ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਆ। ਲੋਕਾਂ ਦਾ ਇੱਥੋਂ ਤੱਕ ਕਹਿਣਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਨੂੰ ਉਹ ਕਹਿੰਦੀ ਸੀ ਕਿ ਇਹਦੇ ਵਰਕਰ ਜਿਹੜੇ ਹੈਗੇ ਆ ਉਹ ਕੁਝ ਅਕਾਲੀ ਦਲ ਚੋਂ ਕੱਢੇ ਤੇ ਕੁਝ ਕਾਂਗਰਸ ਚੋਂ ਕੱਢੇ, ਭਾਵ ਦੂਜੀਆਂ ਪਾਰਟੀਆਂ ਚੋਂ ਕੱਢੇ ਹੋਏ ਲੋਕ ਨੇ, ਤਾਂ ਮੈਨੂੰ ਆਮ ਆਦਮੀ ਪਾਰਟੀ ਤੇ ਇਹ ਰਿਹਾ ਹੀ ਨਹੀਂ ਕਿ ਇਹ ਆਮ ਲੋਕਾਂ ਦੀ ਪਾਰਟੀ ਰਹਿ ਗਈ ਹੈ, ਇਹ ਤਾਂ ਖਾਸ ਲੋਕਾਂ ਦੀ ਪਾਰਟੀ ਬਣ ਗਈ ਹੈ। ਇਹਦੇ ਵਿੱਚ ਬਿਜ਼ਨਸਮੈਨ ਜਿਹੜੇ ਲੋਕ ਆ ਉਹਨਾਂ ਨੂੰ ਟਿਕਟ ਦਿੱਤੀ ਜਾਂਦੀ ਹੈ, ਜਿਹੜੇ ਪਹਿਲਾਂ ਵਰਕਰ ਕੰਮ ਕਰਦੇ ਸੀ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਗਈ ਆਮ ਆਦਮੀ ਪਾਰਟੀ ਦੇ ਵਿੱਚ। ਤਾਂ ਜਿਹੜੇ ਉੱਥੋਂ ਜਿਹੜੇ ਵਰਕਰ ਕੰਮ ਕਰਦੇ ਸੀ ਆਮ ਆਦਮੀ ਪਾਰਟੀ ਦੇ, ਉਹ ਨਾਰਾਜ਼ ਹੋਏ ਨੇ। ਸੋਨੀਆ ਮਾਨ ਦੇ ਇਹ ਤਮਾਮ ਸਾਰੇ ਬਿਆਨ ਸੀਗੇ, ਮੀਡੀਆ ਦੇ ਉੱਪਰ ਅੱਜ ਵੀ ਪਏ ਨੇ। ਤਾਂ ਲੋਕ ਕਹਿੰਦੇ ਨੇ ਕਿ ਹੁਣ ਰਾਤੋਂ ਰਾਤ ਕੀ ਹੋ ਗਿਆ ਆਮ ਆਦਮੀ ਪਾਰਟੀ, ਕੀ ਉਹ ਦੁੱਧ ਧੋਤੀ ਹੋ ਗਈ ਆ ਜਾਂ ਉਹਦੇ ਜਿਹੜੇ ਵਰਕਰ ਆ ਉਹ ਸਾਰੇ ਬਦਲੇ ਗਏ ਨੇ? ਤਾਂ ਜਿਹੜਾ ਆਮ ਆਦਮੀ ਪਾਰਟੀ ਨੂੰ ਸੋਨੀਆ ਮਾਨ ਨੇ ਹੁਣ ਜੁਆਇਨ ਕਰ ਲਿਆ, ਹੁਣ ਉਹਦਾ ਇੱਕ ਅੰਗ ਬਣ ਗਿਆ, ਕਿਉਂਕਿ ਜਦੋਂ ਦਾ ਸੋਨੀਆ ਮਾਨ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਤੁਸੀਂ ਉਹਨਾਂ ਦੇ ਬਿਆਨ ਸੁਣੇ ਹੀ ਹੋਣਗੇ, ਉਹ ਕਾਫੀ ਤਾਰੀਫ ਕਰ ਰਹੇ ਆ ਆਮ ਆਦਮੀ ਪਾਰਟੀ ਦੀ। ਉਹ ਇੱਥੋਂ ਤੱਕ ਕਹਿ ਰਹੇ ਆ ਕਿ ਆਮ ਆਦਮੀ ਪਾਰਟੀ ਦੀਆਂ ਕੁਝ ਖਾਸੀਅਤਾਂ ਕਰਕੇ, ਇਹ ਐਜੂਕੇਸ਼ਨ ਨੂੰ ਕਾਫੀ ਜ਼ਿਆਦਾ ਸਪੋਰਟ ਕਰਦੇ ਹੋਣ ਕਰਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਵੱਖ-ਵੱਖ ਪੋਲੀਟੀਕਲ ਧਿਰਾਂ ਵਾਲੇ, ਵੱਖ-ਵੱਖ ਪਾਰਟੀਆਂ ਵਾਲੇ ਮੈਨੂੰ ਅਪਰੋਚ ਕਰ ਰਹੇ ਸੀ ਮੇਰੇ ਤੱਕ ਕਿ ਤੁਸੀਂ ਸਾਡੀ ਪਾਰਟੀ ਜੁਆਇਨ ਕਰੋ। ਤਾਂ ਮੈਂ ਬਹੁਤ ਸੋਚ ਸਮਝ ਕੇ ਫੈਸਲਾ ਲਿਆ ਕਿ ਆਮ ਆਦਮੀ ਪਾਰਟੀ ਨੂੰ ਮੈਂ ਜੁਆਇਨ ਕਰਾਂ। ਤਾਂ ਆਖਰ ਮੈਂ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲਿਆ। ਕੁਝ ਲੋਕ ਅਜਿਹਾ ਵੀ ਕਹਿ ਰਹੇ ਨੇ ਕਿ ਜਦੋਂ ਸੋਨੀਆ ਮਾਨ ਦੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਬਾਰੇ 2021 ਦੇ ਲਗਭਗ ਖਬਰ ਆ ਰਹੀ ਸੀ, ਤਾਂ ਉਦੋਂ ਸੋਨੀਆ ਮਾਨ ਲੋਕਾਂ ਤੇ ਵੀ ਕਾਫੀ ਭੜਕੇ ਸੀ। ਉਹਨਾਂ ਦਾ ਕਹਿਣਾ ਸੀ ਕਿ ਇਲਜ਼ਾਮ ਲਾ ਰਹੇ ਨੇ ਲੋਕ ਮੇਰੇ ਤੇ, ਸੋਸ਼ਲ ਮੀਡੀਆ ਤੇ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਮੇਰੇ ਬਾਰੇ ਕਿ ਮੈਂ ਆਮ ਆਦਮੀ ਪਾਰਟੀ ਜੁਆਇਨ ਕਰ ਰਹੀ ਹਾਂ, ਮੈਂ ਇਸੇ ਕਰਕੇ ਕਿਸਾਨੀ ਅੰਦੋਲਨ ਦੇ ਵਿੱਚ ਆਈ ਹਾਂ, ਫੇਮ ਲੈਣ ਆਈ ਹਾਂ, ਇਹ ਸਾਰੇ ਮੇਰੇ ਤੇ ਇਲਜ਼ਾਮ ਲੱਗ ਰਹੇ ਨੇ। ਜੇਕਰ ਮੈਂ ਫੇਮ ਹੀ ਲੈਣਾ ਹੁੰਦਾ ਤਾਂ ਮੈਂ ਇੱਕ ਹੀਰੋਇਨ ਸੀ, ਮੈਂ ਇੱਕ ਇਹੋ ਜਿਹੇ ਅਦਾਰੇ ਨਾਲ ਸੀ ਜਿੱਥੇ ਸਭ ਤੋਂ ਵੱਧ ਫੇਮ ਮਿਲਦਾ ਏ ਲੋਕਾਂ ਨੂੰ, ਤਾਂ ਉੱਥੋਂ ਲੋਕ ਆ ਕੇ ਵੀ ਪੋਲੀਟੀਕਲ ਪਾਰਟੀਆਂ ਨੂੰ ਜੁਆਇਨ ਕਰ ਲੈਂਦੇ ਆ। ਜੇਕਰ ਅਜਿਹਾ ਹੀ ਹੁੰਦਾ ਤਾਂ ਮੈਂ ਉੱਥੋਂ ਜੁਆਇਨਿੰਗ ਕਰ ਲੈਣੀ ਸੀ। ਤਾਂ ਕਾਫੀ ਜ਼ਿਆਦਾ ਰੋਸ ਵਜੋਂ ਇੱਕ ਵੀਡੀਓ ਜਿਹੜੀ ਸੋਨੀਆ ਮਾਨ ਨੇ ਸੋਸ਼ਲ ਮੀਡੀਆ ਦੇ ਉੱਪਰ ਪਾਈ ਸੀ, ਜਿਹਦੇ ਵਿੱਚੋਂ ਇੱਕ ਛੋਟੀ ਜਿਹੀ ਬਾਈਟ ਸੋਨੀਆ ਮਾਨ ਦੀ ਤੁਹਾਨੂੰ ਸੁਣਾਈ ਆ। ਤਾਂ ਤੁਹਾਨੂੰ ਇਹ ਸਾਰੇ ਕਾਸੇ ਬਾਰੇ ਕੀ ਲੱਗਦਾ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਇਹ ਵੀਡੀਓ ਚੰਗੀ ਲੱਗੇ, ਗੱਲਾਂ ਚੰਗੀਆਂ ਲੱਗਣ, ਤਾਂ ਤੁਸੀਂ ਇਹ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਨਾ। ਮਿਹਰਬਾਨੀ।